ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਕੱਦੂ ਦੀ ਸਬਜ਼ੀ। ਦੁੱਧ ਪਾ ਕੇ ਬਣਾਵਾਂਗੇ ਜੀ ਆਪਾਂ ਕੱਦੂ ਦੀ ਸਬਜ਼ੀ, ਬਹੁਤ ਹੀ ਵਧੀਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਤੇ ਪਿਛਲੀਆਂ ਵੀਡੀਓ ਨੂੰ ਬਹੁਤ ਪਿਆਰ ਦੇਣ ਵਾਸਤੇ। ਤੇ ਲਓ ਜੀ, ਇੱਧਰ ਮੁਰਗੀਆਂ ਆ ਗਈਆਂ ਕੱਦੂ ਖਾਣ ਵਾਸਤੇ ਮੇਰੇ ਕੋਲੇ। ਤੇ ਇੱਧਰ ਮੌਸਮ, ਹਵਾ ਠੰਡੀ ਠੰਡੀ ਚੱਲ ਰਹੀ ਹੈ ਜੀ, ਬਹੁਤ ਹੀ ਵਧੀਆ। ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਕੱਟ ਲਈ, ਇੱਧਰ ਆਪਾਂ ਪਿਆਜ਼ ਤੇ ਲਸਣ ਵੀ ਕੱਟ ਲਿਆ। ਤੇ ਟਮਾਟਰ ਆਪਾਂ ਇਹਦੇ ਵਿੱਚ ਪਾਉਂਦੇ ਨਹੀਂ ਕਿਉਂਕਿ ਦੁੱਧ ਦੁੱਧ ਫਟ ਜਾਂਦਾ, ਆਪਾਂ ਦੁੱਧ ਵਾਲੀ ਸਬਜ਼ੀ ਬਣਾਵਾਂਗੇ। ਤੇ ਆਪਾਂ ਇੱਧਰ ਗੈਸ ਚਲਾ ਲਿਆ ਤੇ ਆਪਾਂ ਇਹਦੇ ਉੱਪਰ ਤੇਲ ਪਾ ਲਿਆ ਵਿੱਚ ਇਹਦੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼ ਪਾ ਕੇ ਤੇ ਆਪਾਂ ਮਿਰਚਾਂ ਵੀ ਪਾ ਦਈਏ। ਤੇ ਲਓ ਜੀ, ਇੱਧਰ ਆਪਣਾ ਮਸਾਲਾ ਭੁੱਜ ਗਿਆ ਤੇ ਆਪਾਂ ਪਾਉਣੇ ਆ ਇੱਧਰ ਲੂਣ ਮਿਰਚਾਂ। ਤੇ ਲਓ ਜੀ, ਆਪਾਂ ਇੱਧਰ ਸਬਜ਼ੀ ਤਾਂ ਦਿੱਤੀ ਰੱਖ। ਤੇ ਲਓ ਜੀ, ਇੱਧਰ ਮੀਂਹ ਬਹੁਤ ਜ਼ਿਆਦਾ ਆਈ ਜਾਂਦਾ। ਸਬਜ਼ੀ ਬਣਦੇ ਬਣਦੇ ਮੀਂਹ ਆਉਣ ਲੱਗ ਗਿਆ, ਇੰਨਾ ਠੰਡਾ ਮੌਸਮ ਹੋ ਗਿਆ, ਬਹੁਤ ਹੀ ਵਧੀਆ। ਬਹੁਤ ਜ਼ਿਆਦਾ ਗਰਮੀ ਸੀ।
ਸ਼ਾਮ ਦੇ ਸੱਤ ਵੱਜ ਚੁੱਕੇ ਆ ਤੇ ਦੇਖੋ ਮੀਂਹ ਨੇ ਬੰਬ ਬੁਲਾਤੇ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ।
ਸ਼ਬਦ ਮਾਰੇ ਮਹਾਬਲ ਸੂਰਾ ਰਾਵਣ।
ਗਿੱਲੇ ਕੱਪੜੇ। ਲਓ ਜੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ ਅੱਜ ਤਾਂ, ਵੱਟ ਹੋਇਆ ਪਿਆ ਸੀ ਬਾਹਲਾ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕਿਆ। ਦੁੱਧ ਇਹਦੇ ਵਿੱਚ ਪਾਤਾ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆ ਤੇ ਬਹੁਤ ਹੀ ਵਧੀਆ ਬਣ ਗਈ ਮਲਾਈ ਵਰਗੀ ਘੁਲ ਕੇ ਕੱਦੂ। ਕੱਦੂ ਕੱਚੇ ਬਾਹਲੇ ਸੀਗੇ, ਜਮੇ ਕੱਚੇ ਕੱਚੇ ਸੀ। ਤੇ ਲਓ ਜੀ, ਆਪਣੀ ਸਬਜ਼ੀ ਬਣ ਗਈ ਤੇ ਆਪਾਂ ਫੁਲਕੇ ਨਾਲ ਦੀ ਨਾਲ ਲਾ ਲਾਂਗੇ ਰੋਟੀ ਜਦੋਂ ਖਾਣੀ ਹੋਈ। ਤੇ ਗੁਰਦੁਆਰਾ ਆਪਣੇ ਘਰ ਦੇ ਕੋਲ ਹੀ ਹੈਗਾ, ਚਾਰ ਕੁ ਘਰ ਛੱਡ ਕੇ, ਤਾਂ ਹੀ ਆਵਾਜ਼ ਬਹੁਤ ਆਉਂਦੀ ਆ, ਪਾਠੀ ਸੁਣਦਾ ਬੋਲਦਾ। ਤੇ ਲਓ ਜੀ, ਮੀਂਹ ਵੀ ਘਟ ਗਿਆ ਅੱਗੇ ਨਾਲੋਂ ਬਹੁਤ ਜ਼ਿਆਦਾ। ਦੇਖੋ ਜੀ, ਪਾਣੀ ਪਾਣੀ ਖੜ ਗਿਆ ਵਿੱਚ। ਇਹ ਮੈਂ ਜਾਮਣ ਲਾਈ ਹੋਈ ਸੀ, ਜਾਮਣਾਂ ਭਰ ਗਈਆਂ ਪਾਣੀ ਨਾਲ। ਤੇ ਲਓ ਜੀ, ਆਪਾਂ ਕਰਦੇ ਹਾਂ ਬਲੌਗ the and.